ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਰਾਤ ਬਾਰਿਸ਼ ਹੋਈ ਚੰਗੀ, ਕੱਲ੍ਹ ਦਿਨ ਤੇ ਹੀ ਹੋ ਰਹੀ ਤੀ ਥੋੜ੍ਹੀ ਥੋੜ੍ਹੀ, ਸ਼ਾਮ ਨੂੰ ਵੀ ਚੰਗਾ ਪਿਆ। ਆਪਣਾ ਰਾਤ ਕਾਫੀ ਮੀਂਹ ਪਿਆ, ਗੜੇਮਾਰੀ ਵੀ ਹੋਈ ਕੱਲ੍ਹ। ਹੋਈ ਥੋੜ੍ਹੀ ਓ ਦੇਰ ਹੈ, ਕੋਈ 45-46 ਕੁ ਸਕਿੰਟ, ਅੱਧਾ ਕੁ ਮਿੰਟ ਪੌਣਾ ਹੋਈ, ਖਾਸੀ ਬਰੀਕ ਹੋਈ, ਚਲੋ ਬਚਾਓ ਰਹਿ ਗਿਆ। ਸਾਰੇ ਖੇਤ ਭਰ ਗਏ ਜੀ। ਆਪਾਂ ਪਹੁੰਚੇ ਹਾਂ ਘਨੌਰ ਵਾਲੇ ਖੇਤ ਮਾ ਆਪਣੇ ਮਾ। ਉਰੇ ਆਪਣੀ ਕਣਕ ਲੇਟ ਤੀ, ਤਾਜ਼ਾ ਪਾਣੀ ਲੱਗਿਆ ਪਤਾ, ਉਰੇ ਤਕਰੀਬਨ ਪਾਣੀ ਭਰਿਆ ਵਾ ਖੇਤ ਹੈ ਨਾ। ਪਾਣੀ ਕੱਢेंगे ਇੱਧਰ, ਨਹਿਰ ਕੇ ਖਦਾਨ ਹੈ ਆਪਣਾ, ਪਾਣੀ ਨਿਕਲ ਜਾਏਗਾ, ਜਿੰਨਾ ਕੁ ਨਿਕਲੇਗਾ ਉਨਾ ਕੱਢेंगे ਆਪਾਂ ਪਾਣੀ। ਬਾਕੀ ਪਿੰਡ ਕੰਨੀ ਬਚਾਓ ਹੈ ਜੀ, ਉੱਥੇ ਥੋੜ੍ਹੇ ਬਹੁਤੇ ਖੇਤ ਮਾ ਜਿਹੜੇ ਤਾਜ਼ੇ ਜਿਹੇ ਭਰੇ ਵੇ ਤੇ, ਬਾਕੀ ਕਣਕ ਗੇਤੀ ਦੀ ਆਪਣੀ, ਉੱਥੇ ਪਾਣੀ ਲੱਗਿਆ ਵਾ ਤਾਂ ਬੱਤ ਆਏ ਵੇ ਤੇ ਖੇਤ ਤਕਰੀਬਨ, ਮਾੜਾ ਮੋਟਾ ਗਾਡਿਆਂ ਗੁੱਡਿਆਂ ਮਾ। ਉੱਥੇ ਚਲੋ ਗੰਨੇ ਗੁੰਨੇ ਦਾ ਸਾਧਨ ਹੈ, ਜਿੱਥੇ ਮਾੜਾ ਮੋਟਾ ਨਿਕਲ ਜਾਏਗਾ ਨਿਕਲ ਜਾਏਗਾ, ਨਹੀਂ ਰਹਿ ਜਾਏਗਾ, ਕੋਈ ਐਡਾ ਡਰ ਵਾਲੀ ਬਾਤ ਨਹੀਂ। ਇਸ ਖੇਤ ਕਾ ਜ਼ਰੂਰੀ ਹੈ, ਉਹ ਕਣਕ ਲੇਟ ਹੈ ਆਪਣੀ, ਮਾ ਪਾਣੀ ਭਰਿਆ ਵਾ ਦੇਖੋ, ਐਨ ਫੁੱਲ ਹੋਏ ਵੇ ਆ। ਦੇਖਾਂ ਜੀ, ਮਾਰਾਂ ਗੇੜਾ, ਦਿਖਾਵਾਂ ਤੁਹਾਨੂੰ ਕਿਸ ਤਰ੍ਹਾਂ ਰਹਾ। ਪਾਣੀ ਖੋਲ ਗਿਆ ਤਾ ਬਾਈ ਪਹਿਲਾਂ ਸਵੇਰੇ, ਮੈਂ ਆਇਆ ਥੋੜ੍ਹਾ ਜਿਹਾ ਲੇਟ। ਮਾੜਾ ਮੋਟਾ ਕਿਤੇ ਨੱਕੇ ਨੁੱਕੇ ਹੋਰ ਵਧਾਣੇ ਘਟਾਣੇ ਦੇਖ ਕੇ ਕਰ ਦੇਂਗੇ। ਇੱਕ ਨੱਕਾ ਪਹਿਲਾਂ ਚੱਲ ਰਿਹਾ ਤਾ, ਦੋ ਹੋਰ ਖੋਲ੍ਹ ਦਿਆ ਆਪਾਂ ਨੇ, ਇੱਕ ਉਹ ਖੋਲ੍ਹ ਦਿਆ, ਇੱਕ ਪਰਾਂ ਖੋਲ੍ਹ ਦਿਆ ਉੱਧਰ। ਜਿਹੜੀ ਬਈ ਉਹ ਤਵੀ ਕੀ ਲੀਕ ਮਾਰਾਂ ਆਪਾਂ, ਯੋ ਇਸੀ ਕੰਮ ਪਰ ਆਵਾ, ਇਸਕਾ ਯੋ ਹੀ ਫਾਇਦਾ, ਜਿਸ ਤਰ੍ਹਾਂ ਬਸ ਸਾਰਾ ਪਾਣੀ ਝੜ ਜਾਏਗਾ ਇਸ ਲੀਕ ਮਾ ਨੂੰ। ਇਸਕਾ ਤਵੀ ਕੀ ਲੀਕ ਮਾਰੀ ਕਾ ਯੋ ਹੀ ਫਾਇਦਾ ਹੁਆ ਵੀ ਕੋਈ ਪਾਣੀ ਮਾ ਦਿੱਕਤ ਨਹੀਂ ਆਂਦੀ ਆਪਾਂ ਨੂੰ, ਸਾਰਾ ਪਾਣੀ ਝੜ ਜਾਏਗਾ ਐਨ ਟਿੱਪ ਟਿੱਪ। ਕਿ ਉਹ ਹੋ ਗਿਆ, ਇੱਕ ਅੱਗੇ ਹੋ ਗਿਆ। ਹੋਰ ਗੁੱਡੂ?
ठीक, बढ़िया।
ਕਿਸ ਤਰ੍ਹਾਂ?
ठीक है।
ਗੰਨੇ ਦਾ ਕੰਮ ਰੁਕ ਗਿਆ ਹੈ।
गन्ना का काम रुक गया भैया, कोई बात नहीं।
ਚੱਲ ਜੇ ਇੱਕ ਦੋ ਦਿਨ ਮਾ।
और क्या?
ਚਲੋ ਜੀ।
ट्राली लाद दी है हम।
ਕੱਲ੍ਹ ਨੂੰ ਲੱਦ ਦੇਂਗੇ।
हाँ, कल ट्राली लाद दी है।
ਚਲ, ਜੋ ਮਹਾਰਾਜ ਨੂੰ ਮਨਜ਼ੂਰ ਹੈ, ਹਨਾ।
और क्या, उनके आगे हमारी तुम्हारी खबर चलनी।
ਤਾਂ ਘਰਾਂ ਗਿਆ ਤਾਂ ਟਰਾਲੀ ਰੁਕੀ ਆਪਣੀ, ਨਹੀਂ ਲੱਦ ਜਾਂਦੀ।
हाँ।
ਹੈਂ? ਜੇ ਤਾਂ ਉਰੇ ਹੁੰਦਾ ਫਿਰ ਨਹੀਂ ਰੁਕਿਆ ਤੀ ਟਰਾਲੀ।
नहीं, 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 तो लग जाती।
ਤੇਰੀ ਲੇਬਰ ਨੇ ਪਿੱਛੇ ਤੇ ਕੰਮ ਨਹੀਂ ਕਰਿਆ। 6 ਕਿੱਲਿਆਂ ਕੀ ਲਾਈਨ ਆਪਣੀ, ਉਹ ਐਨ ਫੁੱਲ ਖੜੀ ਹੈ ਦੇਖੋ। ਇਹ ਤਵੀ ਕੀ ਲੀਕ ਵੱਜੀ ਵੀ ਯਾਰ ਇਹਨੂੰ। ਇਹ ਨੱਕੇ ਖੁੱਲੇ ਹੋਏ ਜਿੱਥੇ ਨੂੰ। 2 ਕਿੱਲੇ ਗੋਰੀ ਤੇ ਪਰਾਂ। ਐਨ ਸਾਰਾ ਇਹ ਹੌਲੀ ਹੌਲੀ ਖਦਾਨਾਂ ਮਾ ਝੜ ਜਾਏਗਾ ਪਾਣੀ ਐਨ ਇਸ ਲੀਕ ਮਾ ਨੂੰ। ਕੱਲ੍ਹ ਨੂੰ ਮਾੜਾ ਮੋਟਾ ਰਹੇਗਾ, ਜੇ ਕਿਤੇ ਰਿਹਾ ਫਿਰ ਆਪਾਂ ਕਸੀ ਵਾਲੇ ਲਿਓ ਲੀਕ ਹੋਰ ਡੂੰਘੀ ਕਰ ਦੇਂਗੇ। ਇਹ ਉਰਾਂ ਲੀਕ ਵੱਜੀ ਵੀ ਐਨ ਦੇਖ ਸਿੱਧੀ। ਉਹ ਖਾਲ ਹੈ ਬਾਈ, ਦੇਖ ਸਿੱਧੀ। ਇਹ ਜਿੱਥੇ ਕਣਕ ਨਹੀਂ ਹੈ, ਇਹ ਸਿੱਧੀ ਉਹ ਨਹਿਰ ਤੱਕ ਜਾ ਰਹੀ ਹੈ ਇਤਨੀ।
ਨੇ ਬਾਈ ਚੀਜ਼ਾਂ ਮਤਲਬ ਇਤਨੀ ਹੌਲੀ ਹੌਲੀ ਸਿੱਖੇ ਆ। ਪਹਿਲਾਂ ਕਸੀਆਂ ਗੈਲ ਘੁਲੇ ਕਰੇ ਤੇ, ਲੀਕਾਂ ਪੱਟੇ ਕਰੇ ਤੇ, ਇਹ ਆਪਣਾ ਪਹਿਲੀ ਲੀਕ ਮਾਰਦੇ ਆ, ਸਾਰਾ ਪਾਣੀ ਝੜ ਜਾ। ਇਹ ਤਿੰਨ ਪੱਟਾਂ ਆਪਣੀਆਂ, ਦੋ ਪੱਟਾਂ ਦਾ ਪਾਣੀ ਝੜ ਕੇ ਸਾਰਾ ਤਲੇ ਇਕੱਠਾ ਹੋ ਗਿਆ। ਜਿੱਥੇ ਟਰੈਕਟਰ ਟਰੂਕਟਰ ਲੰਘਿਆ ਵਾ, ਕੋਈ ਨੱਕੇ ਨੁੱਕੇ ਖੁੱਲੇ ਤੇ ਰੇਹ ਵਾਲਾ ਟਰੈਕਟਰ ਕੀ ਪੈੜਾਂ ਪੂੜਾਂ ਹੋ ਜਾਣ ਇਸ ਤਰ੍ਹਾਂ, ਉਹ ਮਨੂੰ ਸਾਰਾ ਪਾਣੀ ਤਲੇ ਇਕੱਠਾ ਹੋ ਗਿਆ। ਤਲੇ ਸਿੱਧਾ ਖਦਾਨਾ ਵਾ ਝੜ ਝੁੜ ਜਾਏਗਾ ਸਾਰਾ। ਬਾਕੀ ਦੇਖੋ, ਕੱਲ੍ਹ ਨੂੰ ਗੇੜਾ ਮਾਰ ਕੇ ਪਤਾ ਲੱਗੇਗਾ ਕਿਆ ਸਿਸਟਮ ਰਹਾ। ਦਿਖਾਵਾਂ ਪਰਾਂ ਜਿਹੜਾ ਤਲਲਾ ਖੇਤ ਹੈ ਉਸਮੇਂ ਕਿਸ ਤਰ੍ਹਾਂ। ਇੱਧਰ ਖੇਤ ਮਾ ਆਪਣੇ ਬਾਈ ਇਹ ਪੁਰਾਣਾ ਬੋਰ ਹੈ ਇੱਕ, ਜਿਹੜਾ ਕਿ ਖਰਾਬ ਹੈ। ਇਸ ਮਾ ਖੋਲਿਆ ਵਾ ਪਾਣੀ, ਦੇਖੋ ਕਿੰਨਾ ਕੁ ਖਾ ਆਇਓ, ਕਿੰਨਾ ਕੁ ਨਹੀਂ। ਥੋੜਾ ਥੋੜਾ ਜਾ ਰਿਹਾ ਪਾਣੀ ਇਸ ਮਾ। ਉਮੀਦ ਹੈ ਵੀ ਕੱਲ ਤੱਕ ਖਾ ਜੇਗਾ ਇਹ ਪਾਣੀ ਬੋਰ। ਦੇਖਦੇ ਹਾਂ ਬਾਕੀ ਕਿਸ ਤਰ੍ਹਾਂ ਰਹਾ। ਇਹ ਖੱਡੇ ਵਾਲਾ ਖੇਤ ਹੈ ਜੀ, ਜਿੱਥੇ ਆਪਾਂ ਨੇ ਖੱਡਾ ਬੰਦ ਕਰਿਆ ਤਾ। ਇਹ ਉਰੇ ਤੇ ਲੀਕ ਪਾਈ ਵੀ ਹੈ ਸਿੱਧੀ। ਇੱਕ ਨੱਕੇ ਖੋਲਦੇ, ਸਾਰਾ ਗੰਨੇ ਮਾ ਵਗ ਜਾਏਗਾ ਤਲੇ ਆਪਣੇ ਮਾ ਪਾਣੀ, ਸਾਰਾ ਝੜ ਜਾਏਗਾ ਐਨ ਤਿੱਪ ਤਿੱਪ। ਇੱਕ ਬਾਈ ਉਹੀ ਫਾਇਦਾ, ਬਸ ਨੱਕਾ ਵੱਢਣੇ ਕੀ ਲੋੜ ਹੈ, ਹੋਰ ਕੁਛ ਕਰਨੇ ਕੀ ਲੋੜ ਨਹੀਂ। ਟੱਕ ਮਾਰੋ ਬਸ, ਪਾਣੀ ਬਾਹਰ ਸਾਰਾ। ਤਲੇ ਜਗ੍ਹਾ ਹੋਣੀ ਚਾਹੀਦੀ ਹੈ ਪਾਣੀ ਝਰਨੇ ਨੂੰ ਬਸ। ਇਹ ਕਣਕ ਕੋਰ ਵਾਲੀ ਹੈ ਆਪਣੀ, ਇਸ ਨੂੰ ਮੀਂਹ ਕਾ ਹੀ ਪਾਣੀ ਹੈ, ਇਹਨੂੰ ਉੱਪਰ ਪਾਣੀ ਨਹੀਂ ਲਾਇਆ ਤਾ ਹਲੇ। ਦੇਖੋ, 5 ਕਿੱਲੇ ਹੋਰ ਹੈ ਆਪਣੇ ਪਰਾਂ ਛੱਡੇ ਵੇ, ਬਾਕੀ ਉਹ ਹੈ। ਰੇਹ ਪਾ ਦੇ ਤਾਂ ਉਦੋਂ ਪਹਿਲਾਂ ਕਣੀਆਂ ਹੀ ਪਈ ਤੀਆਂ। ਮਾਰ ਲਿਆ ਜੀ ਕਣਕ ਮਾ ਗੇੜਾ, ਕੁਛ ਖੇਤ ਮਾ ਹੀ ਹੈ ਪਾਣੀ ਜਿਹੜਾ ਇਹਨੂੰ ਤਾਜ਼ਾ ਆਇਆ ਵਾ। ਬਾਕੀ ਸਰੋਂ ਦਾ ਬਚਾਓ ਹੈ, ਪਾਣੀ ਸਰੋਂ ਨੂੰ ਦੇਰ ਹੋ ਗਈ ਦੀ ਆਏ ਨੂੰ, ਇਸ ਕਰਕੇ ਸਰੋਂ ਖਾ ਖੂ ਗਈ। ਗਿਰੀ ਤਾਂ ਹੈ ਮਾੜੀ ਮੋਟੀ। ਉਹ ਚਲੋ ਬਈ ਔਲਿਆਂ ਵੀ ਹਜੇ ਬਚਾਓ ਹੀ ਰਹਿ ਗਿਆ, ਜਿਹੜੇ ਗੜੇ ਪਏ ਹੈ। ਹੈ ਤਾਂ ਹੈ ਨੁਕਸਾਨ, ਪਰ ਬਚਾਓ ਹੈ ਬਈ ਫਿਰ ਵੀ। ਸ਼ੁਕਰ ਹੈ ਮਹਾਰਾਜ ਦਾ, ਚਲੋ ਜੋ ਕਰ ਦਿਆ ਮਹਾਰਾਜ ਨੇ, ਸਿਰ ਮੱਥਾ ਕਹਿਣਾ, ਉਸ ਤੇ ਭੱਜ ਨਹੀਂ ਸਕਦੇ ਬਾਈ ਆਪਾਂ। ਬਾਕੀ ਕਣਕ ਮਾ ਕੁਛ ਖੇਤਾਂ ਮਾ ਤੇ ਨਿਕਲ ਗਿਆ ਪਾਣੀ, ਕੁਛ ਖੇਤ ਮਾ ਆਪਾਂ ਇੰਜਣ ਉਂਜਣ ਲਾ ਕੇ ਵੀ ਕੱਢਣਾ ਲੱਗੇਗਾ, ਜਿਹੜੇ ਡੂੰਘੇ ਡਾਂਗੇ ਆ, ਹੌਲੇ ਆ, ਕਿਉਂ ਫੇਰ ਅੱਗੇ 31 ਦਾ, 5-6 ਦਾ ਦੱਸ ਰਹੇ ਆ, ਨਹੀਂ ਆਪਾਂ ਛੱਡ ਵੀ ਦਿੰਦੇ, ਕੋਈ ਬਾਤ ਨਹੀਂ ਦੀ। ਕਿਉਂ ਡਾਕਰ ਖੇਤ ਹੈ ਬਾਈ, ਜੇ ਮਤਲਬ ਵੀ ਪਾਣੀ ਖਾ ਜਾਏਂਗੇ, ਫਿਰ ਜੇ ਦੁਬਾਰਾ ਪੈ ਗਿਆ ਫਿਰ ਔਖਾ ਹੋ ਜਾਏਗਾ, ਫਿਰ ਕਣਕ ਜਮੀ ਉਹ ਹੋ ਜਾਏਗੀ ਪੀਲੀ। ਕੁਛ ਜਿਹੜਾ ਹੌਲਾ ਖੇਤ ਹੋਆ ਜੀ ਨਾ, ਉਹ ਮਾ ਵੀ ਕਣਕ ਪਹਿਲਾਂ ਵੀ ਮਤਲਬ ਇੰਨਾ ਬਰ ਨਹੀਂ ਕਰਦੀ। ਕਰਾਂਗੇ ਬਾਈ ਕੋਸ਼ਿਸ਼ ਜਿੰਨਾ ਕੁ ਉਪਰਾਲਾ ਹੋਆ।
ਸਰੋਂ ਮਾ ਫਲੀ ਤਾਂ ਲੱਗ ਗਈ ਬਣਨ, ਇਹ ਦੇਖੋ। ਕੁਛ ਫਲੀਆਂ ਤੋੜੀ ਵੀ ਹੈ ਗੜਿਆਂ ਨੇ, ਟਾਹਣੀਆਂ ਹੀ ਤੋੜਦੀਆਂ ਵਿੱਚ। ਇੱਕ ਦੋ ਦਿਨ ਮਾ ਸੁੱਕੇਗੀਆਂ ਟਾਹਣੀਆਂ, ਫਿਰ ਪਤਾ ਲੱਗੇਗਾ। ਹਜੇ ਇੰਨਾ ਦਿਖਦਾ ਨਹੀਂ। ਉਹ ਗੇਰ ਦੀ, ਟੇਢੀ ਕਰਦੀ ਹਵਾ ਨੇ। ਹਵਾ ਬਹੁਤ ਤੀ ਮੀਂਹ ਗੈਲ। ਅੱਜ ਬਾਈ ਮਿੱਲ ਤੇ ਆਂਦੇ ਵੇ ਵਾਪਸੀ ਟਾਈਮ ਮਾ ਕੁਛ ਬੱਚੇ ਮਿਲੇ ਆਪਾਂ ਨੂੰ ਲੰਗਰ ਛਕਾਉਂਦੇ। ਉਹਨਾਂ ਕੀ ਵੀਡੀਓ ਸਾਂਝੀ ਕਰਾਂਗਾ ਮੈਂ, ਥੋੜ੍ਹੀ ਜਿਹੀ ਕਲਿੱਪ ਬਣਾਈ ਤੀ ਮੈਂ, ਉਹ ਵੀਡੀਓ ਸਾਂਝੀ ਕਰਾਂਗਾ ਥਾਰੇ ਗੈਲ, ਦੇਖਿਓ ਕਿਸ ਤਰ੍ਹਾਂ ਲੱਗੀ। ਲਓ ਜੀ, ਬੱਚਿਆਂ ਨੂੰ ਮਿਲਾਵਾਂ ਆਪਾਂ ਜੋ ਸੇਵਾ ਨਿਭਾ ਰਹੇ ਹੈ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਬੱਚੇ? ਸਰਾਏ ਵਣਜਾਰਾ ਹੈ। ਸੇਵਾ ਨਿਭਾ ਰਹੇ ਹੈ। ਛੋਟੇ ਸਾਹਿਬਜ਼ਾਦਿਆਂ ਕੀ ਸ਼ਹਾਦਤ ਨੂੰ ਪ੍ਰਣਾਮ ਹੈ ਬਾਈ। ਸਿੱਖ ਕੌਮ ਨੇ ਉਹੀ ਖੱਟਿਆ ਬਾਈ। ਦੇਖੋ ਸਿੱਖੀ ਸਰੂਪ ਮਾ ਬੱਚੇ, ਮਤਲਬ ਪ੍ਰਣਾਮ ਹੈ ਬਾਈ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਸਰਦਾਰੀਆਂ ਬਖਸ਼ੀਆਂ, ਜਿਨ੍ਹਾਂ ਕੀ ਬਦੌਲਤ ਅੱਜ ਆਪਾਂ ਫਖਰ ਕਰ ਕਹਿ ਸਕਾਂ ਵੀ ਹਮੇਂ ਸਰਦਾਰ ਹੈ। ਠੀਕ ਹੈ ਬਾਈ, ਬਹੁਤ ਖੁਸ਼ੀ ਹੋਈ ਬੱਚਿਆਂ ਨੂੰ ਮਿਲ ਕੇ। ਠੀਕ ਹੈ ਬੱਚੇ, ਧੰਨਵਾਦ। ਮਾਰਿਆ ਇਹਦੇ ਬਾਈ ਖੇਤ ਮਾ ਗੇੜਾ, ਬਚਾਓ ਹੈ ਫਿਰ ਵੀ। ਚਲੋ, ਫਸਲ ਬਾੜੀ ਦਾ ਵਾਧਾ ਘਾਟਾ ਝੱਲ ਲਿਆ ਬਾਈ ਬੰਦਾ। ਜਿਹੜਾ ਬਾਈ ਕੱਲ੍ਹ ਬਠਿੰਡੇ ਵਾ ਹੋਇਆ ਬੜਾ ਦਰਦਨਾਕ ਹਾਦਸਾ ਹੋਇਆ ਬਾਈ, ਉਹ ਬੱਸ ਗਿਰੀ ਹੈ ਜਿਹੜੀ ਗੰਦੇ ਨਾਲੇ ਮਾ ਕਿਸੇ ਮਾ। ਬਾਈ 8-10 ਜਣੇ ਕੀ ਮੌਤਾਂ ਹੋ ਗਈਆਂ, ਕੁਝ ਬੰਦੇ ਜ਼ਖਮੀ ਹੋ ਗਏ, ਬਹੁਤ ਭਾਰੀ ਨੁਕਸਾਨ ਹੋਇਆ। ਇਹੀ ਚੀਜ਼ਾਂ ਦੇ ਬਾਈ ਪਰਮਾਤਮਾ ਬਚਾਓ ਰੱਖੇ। ਬਾਕੀ ਘਾਟੇ ਵਾਧੇ ਚੱਲਦੇ ਰਹਾਂ। ਟਰੈਕਟਰ ਲਾਵਾਂ ਬਾਈ ਅੰਦਰ ਕਰਕੇ ਜਗ੍ਹਾ ਜੀ। ਲੱਗ ਗਏ ਬਾਈ ਟਰੈਕਟਰ ਅੰਦਰ। ਠੀਕ ਹੈ ਜੀ, ਅੱਜ ਕੀ ਵੀਡੀਓ ਉਰੇ ਤੱਕ ਤੀ। ਬਣੇ ਰਹੋ, ਨਵੀਂ ਵੀਡੀਓ ਗੈਲ ਕਿਸੇ ਮਾ ਮਿਲਾਂ ਜੀ ਆਪਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।